ਉਹ ਧੰਨ ਜਿਸ ਦੇ ਬਖਸ਼ੇ ਗਏ ਸਭ ਗੁਨਾਹ ਤੇ ਢਕੇ ਗਏ ਸਾਰੇ ਔਗਣ ਸਦਾ। ਉਹ ਧੰਨ ਜਿਸ ਦੇ ਬਖਸ਼ੇ ਗਏ ਸਭ ਗੁਨਾਹ ਤੇ ਢਕੇ ਗਏ ਸਾਰੇ ਔਗਣ ਸਦਾ।
Online Gospel Ministry ਦੇ ਸਭ ਸੁਣਨ ਵਾਲਿਆਂ ਨੂੰ ਖੁਸ਼ਖਬਰੀ ਦੇ ਇਸ ਨਵੇਂ ਐਪੀਸੋਡ ਵਿੱਚ ਸਵਾਗਤ ਕਰਦੇ ਹਾਂ। ਪਵਿੱਤਰ ਬਾਈਬਲ ਵਿੱਚ ਮੱਤੀ ਦੀ ਖੁਸ਼ਖਬਰੀ ਦੇ ਪੰਦਰਵੇਂ ਅਧਿਆਇ ਦੀ ਅੱਠਵੀਂ ਆਇਤ ਵਿੱਚ ਅਸੀਂ ਇੱਦਾਂ ਪੜ੍ਹਦੇ ਹਾਂ, ਇਹ ਲੋਕ ਆਪਣੇ ਬੁੱਲ੍ਹਾਂ ਨਾਲ ਮੇਰਾ ਆਦਰ ਕਰਦੇ ਹਨ, ਪਰ ਇਹਨਾਂ ਦਾ ਦਿਲ ਮੇਥੋਂ ਦੂਰ ਹੈ। ਜਦੋਂ ਫਰੀਸੀਆਂ ਅਤੇ ਗ੍ਰੰਥੀਆਂ ਨੇ ਪ੍ਰਭੂ ਯਿਸੂ ਮਸੀਹ ਨੂੰ ਉਹਨਾਂ ਦੇ ਪੁਰਖਿਆਂ ਦੀਆਂ ਪਰੰਪਰਾਵਾਂ ਬਾਰੇ ਸਵਾਲ ਪੁੱਛੇ, ਤਾਂ ਪ੍ਰਭੂ ਨੇ ਉਹਨਾਂ ਦੇ ਵਰਤਾਓ ਦੇ ਕਾਰਨ ਉਹਨਾਂ ਨੂੰ ਪਖੰਡੀ ਆਖਿਆ ਅਤੇ ਉਹਨਾਂ ਬਾਰੇ ਜੋ ਕੁਝ ਯਸਾਯਾਹ ਨਬੀ ਦੁਆਰਾ ਆਖਿਆ ਗਿਆ ਸੀ ਦੁਹਰਾਇਆ। ਇਹ ਲੋਕ ਆਪਣੇ ਬੁੱਲ੍ਹਾਂ ਨਾਲ ਮੇਰਾ ਆਦਰ ਕਰਦੇ ਹਨ, ਪਰ ਉਹਨਾਂ ਦਾ ਦਿਲ ਮੈਥੋਂ ਦੂਰ ਰਹਿੰਦਾ ਹੈ। ਇਹ ਲੋਕ ਫਰੀਸੀਆਂ ਅਤੇ ਗ੍ਰੰਥੀਆਂ ਵਰਗੇ ਲੋਕ, ਯਾਨੀ ਉਹ ਲੋਕ ਜੋ ਸਮਾਜ ਵਿੱਚ ਉੱਚੀ ਪਦਵੀ ਰੱਖਦੇ ਹਨ ਅਤੇ ਆਮ ਲੋਕਾਂ ਤੋਂ ਇੱਜ਼ਤ ਦੀ ਆਸ ਰੱਖਦੇ ਹਨ, ਉਹ ਮੰਦਰ ਵਿੱਚ ਜਾ ਕੇ ਪਰਮਾਤਮਾ ਦੀ ਹਜ਼ੂਰੀ ਵਿੱਚ ਖਲੋ ਕੇ ਉਹਦੀ ਉਸਤਤ ਕਰਦੇ ਹਨ, ਪਰ ਇਹ ਸਭ ਲੋਕਾਂ ਦੀਆਂ ਤਾੜੀਆਂ ਅਤੇ ਉਸਤਤ ਲਈ ਕਰਦੇ ਹਨ। ਆਪਣੇ ਆਪ ਨੂੰ ਮਹਾਨ ਭਗਤਾਂ ਵਰਗਾ ਬਣਾਉਣ ਲਈ ਉਹ ਉੱਚੀ ਆਵਾਜ਼ਾਂ ਵਿੱਚ ਪ੍ਰਾਰਥਨਾ ਕਰਦੇ ਹਨ ਤਾਂ ਜੋ ਲੋਕ ਉਹਨਾਂ ਨੂੰ ਸੁਣ ਸਕਣ ਅਤੇ ਉਹਨਾਂ ਦੀਆਂ ਪ੍ਰਸ਼ੰਸਾ ਕਰ ਸਕਣ। ਪਰ ਇਹਨਾਂ ਸਾਰੀਆਂ ਗੱਲਾਂ ਵਿੱਚ ਉਹ ਪਰਮਾਤਮਾ ਤੋਂ ਦੂਰ ਰਹਿੰਦੇ ਹਨ, ਕਿਉਂਕਿ ਉਹ ਆਪਣੇ ਵਿਵਹਾਰ, ਕੰਮਾਂ ਅਤੇ ਸ਼ਬਦਾਂ ਦੁਆਰਾ ਕਮਜ਼ੋਰ ਵਰਗ ਦੇ ਲੋਕਾਂ ਤੇ ਵੱਡਾ ਬੋਝ ਪਾਉਂਦੇ ਹਨ। ਜੋ ਕੋਈ ਵੀ ਪਰਮੇਸ਼ਵਰ ਦੇ ਨੇੜੇ ਹੁੰਦਾ ਹੈ, ਉਹ ਨਮਰ ਰਹਿੰਦੇ ਹਨ ਅਤੇ ਨਿਮਰਤਾ ਵਾਲਾ ਜੀਵਨ ਬਤੀਤ ਕਰਦੇ ਹਨ, ਜੋ ਪਰਮਾਤਮਾ ਨੂੰ ਪ੍ਰਸੰਨ ਕਰਦਾ ਹੈ। ਇਸ ਲਈ ਪੌਲੁਸ ਫਿਲਿੱਪੀ ਦੀ ਕਲੀਸਿਯਾ ਵਿੱਚ ਵਿਸ਼ਵਾਸੀਆਂ ਨੂੰ ਆਖਦੇ ਹਨ ਕਿ ਤੁਹਾਡਾ ਸੁਭਾਅ ਉਹੀ ਹੋਣਾ ਚਾਹੀਦਾ ਹੈ ਜਿੱਦਾਂ ਕਿ ਯਿਸੂ ਮਸੀਹ ਦਾ ਸੁਭਾਅ ਸੀ। ਭਾਵ ਪਰਮਾਤਮਾ ਹੋਣ ਦੇ ਬਾਵਜੂਦ ਉਸਨੇ ਆਪਣੇ ਆਪ ਨੂੰ ਖਾਲੀ ਕਰ ਲਿਆ ਅਤੇ ਮਨੁੱਖੀ ਰੂਪ ਧਾਰਨ ਕੀਤਾ ਅਤੇ ਮਨੁੱਖਾਂ ਦੀ ਮੁਕਤੀ ਲਈ ਸਲੀਬ ਉੱਤੇ ਚੜਾਇਆ ਗਿਆ ਤੇ ਤੀਜੇ ਦਿਨ ਮਰਿਆ ਹੋਇਆਂ ਵਿੱਚੋਂ ਉੱਠ ਖਲੋਇਆ, ਤਾਂ ਜੋ ਹੁਣ ਕੋਈ ਵੀ ਉਸ ਤੇ ਵਿਸ਼ਵਾਸ ਕਰੇ, ਉਹ ਪਾਪ ਦੀ ਮਾਫੀ ਅਤੇ ਮੁਕਤੀ ਪ੍ਰਾਪਤ ਕਰ ਸਕੇ। ਪਰਮੇਸ਼ਵਰ ਅੱਗੇ ਅਸੀਂ ਅਰਦਾਸ ਤੇ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਪਰਮੇਸ਼ਵਰ ਦੇ ਪੁੱਤਰ ਉੱਤੇ ਵਿਸ਼ਵਾਸ ਕਰ ਸਕੋ, ਜਿਸ ਦੇ ਦੁਆਰਾ ਮੁਕਤੀ ਤੁਹਾਨੂੰ ਮਿਲ ਸਕੇ। ਧੰਨਵਾਦ।